Chopra vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮਾਛੀਵਾੜਾ ਦਾ ਸ਼ਹੀਦੀ ਜੋੜ ਮੇਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਿਛਲੇ ਭਾਗ ਦੇ ਵਿੱਚ ਤੁਹਾਨੂੰ ਅਸੀਂ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲ ਦਿਖਾਇਆ ਸੀ ਤੇ ਕਿਹਾ ਸੀ ਕਿ ਤੁਹਾਨੂੰ ਹੁਣ ਅਸੀਂ ਮਾਛੀਵਾੜਾ ਸ਼ਹੀਦੀ ਜੋੜ ਮੇਲ ਤੇ ਮਿਲਾਂਗੇ। ਗੁਰੂ ਜੀ ਜਦੋਂ ਚਮਕੌਰ ਦੀ ਗੜ੍ਹੀ ਨੂੰ, ਕੱਚੀ ਗੜ੍ਹੀ ਨੂੰ ਛੱਡ ਕੇ ਚਲੇ ਜਾਂਦੇ ਹਨ ਤਾਂ ਅੱਗੇ ਉਹ ਮਾਛੀਵਾੜੇ ਨੂੰ ਚਾਲੇ ਪਾ ਦਿੰਦੇ ਹਨ। ਰਸਤੇ ਦੇ ਵਿੱਚ ਉਹ ਕੀੜੀ ਅਫਗਾਨਾ ਤੇ ਝਾੜ ਸਾਹਿਬ ਤੋਂ ਹੁੰਦੇ ਹੋਏ
ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਹਨ। ਰਸਤੇ ਦੇ ਵਿੱਚ ਉਹ ਪੈਦਲ ਜਾ ਰਹੇ ਸਨ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਕੰਡੇ ਚੁੱਭ ਜਾਂਦੇ ਹਨ ਤੇ ਉਹਨਾਂ ਦੇ ਪੈਰ ਜਿਹੜੇ ਨੇ ਉਹ ਲਹੂ ਲੁਹਾਨ ਹੋ ਜਾਂਦੇ ਹਨ।
ਤੇ ਉੱਥੇ ਜਾ ਕੇ ਉਹ ਇਹ ਸ਼ਬਦ ਬੋਲਦੇ ਹਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਉੱਥੇ ਮਾਛੀਵਾੜੇ ਦੇ ਵਿੱਚ ਉਹਨਾਂ ਦੇ ਦੋ ਅਨਿੰਨ ਸੇਵਕ ਸਨ, ਇੱਕ ਸੀ ਗਨੀ ਖਾਂ ਤੇ ਇੱਕ ਨਬੀ ਖਾਂ, ਜਿਹੜੇ ਕਿ ਮੁਸਲਮਾਨ ਸੀ ਤੇ ਗੁਰੂ ਜੀ ਉਹਨਾਂ ਤੋਂ ਘੋੜੇ ਅਨੰਦਪੁਰ ਸਾਹਿਬ ਮੰਗਾਇਆ ਕਰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਇੱਥੇ ਆਏ ਨੇ ਤਾਂ ਉਹ ਗੁਰੂ ਜੀ ਦੇ ਕੋਲ ਆਉਂਦੇ ਨੇ ਤੇ ਗੁਰੂ ਜੀ ਨੂੰ ਆਪਣੇ ਕੋਲ ਲੈ ਕੇ ਜਾਂਦੇ ਨੇ ਤੇ ਉੱਥੋਂ ਦੀ ਗੁਰੂ ਜੀ ਦਾ ਭੇਸ਼ ਬਦਲਵਾ ਕੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਉਹ ਮੁਗਲਾਂ ਦੀ ਫੌਜ ਦੀ ਅੱਖਾਂ 'ਚ ਘੱਟਾ ਪਾ ਕੇ ਗੁਰੂ ਜੀ ਨੂੰ ਆਲਮਗੀਰ ਛੱਡ ਆਉਂਦੇ ਨੇ ਲੁਧਿਆਣੇ ਦੇ ਕੋਲ। ਚਲੋ ਤੁਹਾਨੂੰ ਹੁਣ ਅਸੀਂ ਮਾਛੀਵਾੜੇ ਦੀ ਜੋ ਸ਼ਹੀਦੀ ਜੋੜ ਮੇਲ ਹੈ ਉਹ ਦਿਖਾਉਂਦੇ ਹਾਂ ਤੇ ਉੱਥੇ ਹੀ ਮਿਲਦੇ ਹਾਂ।
ਹੁਣ ਅਸੀਂ ਮਾਛੀਵਾੜੇ ਦੀ ਸ਼ਹੀਦੀ ਜੋੜ ਮੇਲ ਦੇ ਵਿੱਚ ਪਹੁੰਚ ਗਏ ਹਾਂ ਤੇ ਅਲੱਗ-ਅਲੱਗ ਇੱਥੇ ਸਟਾਲ ਲੱਗੀਆਂ ਹੋਈਆਂ ਹਨ ਤੇ ਗੁਰੂ ਦੇ ਲੰਗਰ ਵੀ ਚੱਲ ਰਹੇ ਹਨ।
ਆਜੋ, ਗੁਰੂ ਕਾ ਲੰਗਰ ਛਕ ਕੇ ਵਾਹਿਗੁਰੂ ਜੀ। ਜੀ ਆਜੋ।
ਸਾਡੇ ਭੈਣ ਜੀ 100 ਲੱਖ ਤਮੜੇ ਲੰਗਰਾਂ ਵਿੱਚ ਸੇਵਾ ਪਾਉਂਦੇ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਸਾਡੇ ਭੈਣ ਜੀ 500 ਰੁਪਇਆ ਲੰਗਰਾਂ ਦੀ ਸੇਵਾ ਪਾਉਂਦੇ ਨੇ। ਸਤਿਗੁਰ ਚੜ੍ਹਦੀਆਂ ਕਲਾ, ਗੁਰਸਿੱਖੀ ਜੀਵਨ ਬਖਸ਼ਣ। ਹੋਰ ਸਾਡੇ ਵੀਰ ਜੀ ਬੇਅੰਤ ਮਾਇਆ ਲੰਗਰਾਂ ਦੀ ਸੇਵਾ ਪਾਉਂਦੇ। ਬੇਅੰਤ ਮਾਇਆ ਸਾਡੇ ਭੈਣ ਜੀ।
ਹੁਣ ਅਸੀਂ ਗੁਰਦੁਆਰਾ ਚਰਨ ਕੰਵਲ ਸਾਹਿਬ ਦੇ ਮੇਨ ਗੇਟ ਤੇ ਪਹੁੰਚ ਗਏ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 8 ਪੋਹ ਦੀ ਰਾਤ ਨੂੰ ਪਹੁੰਚੇ ਸਨ।
ਸਭਨਾ ਗੱਲਾਂ ਸਿਮਰੰਤ ਸੁਆਮੀ ਸੁਖ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਹਰਿ ਨਾਲੇ। ਸਾਚੇ।
ਹੁਣ ਅਸੀਂ ਇਤਿਹਾਸ ਜੋ ਲਿਖਿਆ ਹੈ ਉਹ ਪੜ੍ਹ ਰਹੇ ਹਾਂ ਮਾਛੀਵਾੜਾ ਸਾਹਿਬ ਦਾ। ਇੱਥੇ ਜਦੋਂ ਗੁਰੂ ਜੀ ਆਉਂਦੇ ਨੇ ਤਾਂ ਪਹਿਲਾਂ ਪਵਿੱਤਰ ਖੂਹ ਦੇ ਉੱਪਰ ਜਾਂਦੇ ਨੇ, ਉੱਥੇ ਜਲ ਛਕਦੇ ਹਨ ਅਤੇ ਉੱਥੋਂ ਮਿੱਟੀ ਦੇ ਟਿੰਡ ਲੈ ਕੇ ਜੰਡ ਦੇ ਨੀਚੇ ਆਰਾਮ ਫਰਮਾਉਂਦੇ ਨੇ ਅਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਬੋਲਦੇ ਹਨ। ਹੁਣ ਤੁਸੀਂ ਪਵਿੱਤਰ ਸਰੋਵਰ ਗੁਰਦੁਆਰਾ ਚਰਨ ਕੰਵਲ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਹੁਣ ਤੁਸੀਂ ਪਵਿੱਤਰ ਖੂਹ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਆ ਕੇ ਜਲ ਛਕਦੇ ਹਨ। ਇਹ ਹੁਣ ਤੁਸੀਂ ਉਸ ਖੂਹ ਨੂੰ ਦੇਖ ਰਹੇ ਹੋ ਅਤੇ ਨਾਲ ਦੀ ਨਾਲ ਹੀ ਇੱਥੇ ਉਸ ਖੂਹ ਦੇ ਪਾਣੀ ਨੂੰ ਪੀਣ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ ਅਤੇ ਅਸੀਂ ਵੀ ਜਲ ਛਕਿਆ।
ਸਿੰਘ ਆਪੇ ਗੁਰ ਚੇਲਾ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆ।
ਹੁਣ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਹੁਣ ਤੁਸੀਂ ਪਵਿੱਤਰ ਜੰਡ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਗੁਰੂ ਜੀ ਆ ਕੇ ਟਿੰਡ ਦਾ ਸਰ੍ਹਾਣਾ ਲਗਾ ਕੇ ਉਹਨਾਂ ਨੇ ਇੱਥੇ ਆਰਾਮ ਕੀਤਾ ਸੀ। ਹੁਣ ਇਹ ਜਿਹੜੇ ਇਹ ਜੰਡ ਹੈ, ਉਹ ਬਹੁਤ ਬਿਰਧ ਹੋ ਚੁੱਕੀ।